ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਬਾਈ ਬਲਵਿੰਦਰ ਸਿੰਘ ਸੰਧੂ ਵੀਰ ਓਨਰ ਆ, ਉਹਨਾਂ ਦੇ ਨੰਬਰ ਜਿਹੜੇ ਆ ਦੋਸਤੋ ਆਪਾਂ ਹਰ ਵਾਰ ਦੀ ਤਰ੍ਹਾਂ ਲਗਾਤਾਰ ਨੀਚੇ ਚੱਲਦੇ ਕਰ ਦਈਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਜਿਹੜੇ ਪਸ਼ੂ ਆਪਾਂ ਜਿਹੜੇ ਐਨੀਮਲ ਅੱਜ ਤੁਹਾਨੂੰ ਦਿਖਾਵਾਂਗੇ, ਇਹ ਤੁਸੀਂ ਖਰੀਦ ਸਕਦੇ ਜੀ, ਠੀਕ ਆ। ਵਹਿੜਾਂ ਜਿਹੜੀਆਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਦਿਖਾ ਦੇਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਜਿਹੜੀਆਂ ਤੁਸੀਂ ਪਹਿਲੇ ਨੰਬਰ 'ਤੇ ਇਹ ਦੇਖ ਰਹੇ ਹੋ, ਠੀਕ ਆ ਜੀ। ਇਹ ਵਹਿੜਾਂ ਦੋ ਸੂਈਆਂ ਨੇ ਅਤੇ ਲਾਲ ਜਿਹੜੀ ਡੱਬੀ ਵਹਿੜ ਹੈਗੀ ਆ, ਇਹ ਹਜੇ ਦਿਨ ਲੈ ਜਾਂਦੀ ਆ, ਠੀਕ ਆ। ਕਿੰਨਾ ਕੁ ਸਮਾਂ ਲੈ ਜਾਊਗੀ, ਪ੍ਰੋਪਰ ਗੱਲਬਾਤ ਆਪਾਂ ਬਾਈ ਬਲਵਿੰਦਰ ਸਿੰਘ ਸੰਧੂ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਜਿਹੜੀ ਦੋਸਤੋ ਹਰ ਵਾਰ ਦੀ ਤਰ੍ਹਾਂ ਫਸਟ 'ਤੇ ਜਿਹੜੀ ਇੱਕ ਬੇਨਤੀ ਆ, ਰਿਕੁਐਸਟ ਇਹ ਹੁੰਦੀ ਆ ਵੀ ਜਿਹੜਾ ਪਸ਼ੂ ਖਾਸ ਤੌਰ 'ਤੇ ਸੂਇਆ ਹੈਗਾ, ਉਹਦੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਜਿਹੜੀ ਆ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਜਿਹੜਾ ਖਾਸ ਤੌਰ 'ਤੇ ਪਸ਼ੂ ਅੱਗੇ ਗੱਭਣ ਆ, ਬਿਲ ਬੇਸ਼ੱਕ ਥਣਾਂ ਦੀ ਜਿਹੜੀ ਹੈਗੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਦੇ ਨਾਲ। ਅੱਜ ਤੀਹ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਬਾਰਾਂ ਵਜੇ ਦਾ ਹੈਗਾ ਦੁਪਹਿਰ ਦਾ, ਅਤੇ ਪੁੱਛਦੇ ਹਾਂ ਕੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਰਾ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦੀ, ਵਧੀਆ।
ਅੱਛਾ ਵੀਰ, ਅੱਜ ਵਹਿੜਾਂ ਆਪਣੇ ਕੋਲ ਤਿੰਨ ਨੇ, ਜਿਨ੍ਹਾਂ ਦੇ ਦੋ ਵਹਿੜਾਂ ਸੂਈਆਂ ਨੇ, ਇੱਕ ਗੱਭਣ ਹੈਗੀ ਆ।
ਹਾਂਜੀ। ਦੋ ਸੂਈਆਂ, ਇੱਕ ਹਾਂ ਉਹਨੇ ਹਫ਼ਤਾ ਲੈ ਜਾਣਾ ਜਰਸੀ ਨੇ।
ਠੀਕ ਆ ਜੀ।
ਹਾਂਜੀ।
ਅਤੇ ਬਿਲਕੁਲ ਤਾਜ਼ੀਆਂ ਹੀ ਸੂਈਆਂ ਜੀ।
ਇਹ ਆ ਜਿਹੜੀ ਸ਼ਾਮਾਂ ਦੀ ਚਾਰ ਕੁ ਵਜੇ ਦੀ ਸੂਈ ਆ, ਤੇ ਕਾਲੀ ਜਿਹੜੀ ਉਹ ਕੱਲ੍ਹ ਰਾਤ ਦੀ ਸੂਈ ਆ।
ਹਾਂਜੀ, ਠੀਕ ਆ।
ਹਾਂ।
ਇਹ ਕੱਲ੍ਹ ਸ਼ਾਮੀ ਸੂਈ ਹੈ ਨਾ। ਇਹ ਪਹਿਲੇ ਨੰਬਰ 'ਤੇ ਜਿਹੜੀ ਇਹ ਵਹਿੜ ਆ, ਕੱਲ੍ਹ ਹੈ ਨਾ ਜੀ, ਉਨੱਤੀ ਨੂੰ ਸੂਈ ਆ।
ਆ ਹਾਂ, ਇਹ ਕੱਲ, ਇਹ ਤਿੰਨ ਕੁ ਵਜੇ ਦੀ ਸੂਈ ਕੱਲ੍ਹ ਦੀ। ਹਾਂਜੀ ਹਾਂਜੀ
ਅੱਜ ਤੀਹ ਨੂੰ ਆਪਾਂ ਵੀਡੀਓ ਬਣਾ ਰਹੇ ਦੋਸਤੋ, ਕੱਲ੍ਹ ਦੀ ਸੂਈ ਆ, ਠੀਕ ਆ। ਅਤੇ ਸ਼ਾਮੀ ਕਿੰਨੇ, ਚਾਰ ਪੰਜ ਕੁ ਵਜੇ ਜੀ?
ਹਾਂਜੀ, ਇਹ ਤਿੰਨ ਕੁ ਵਜੇ ਸੂਈ।
ਤਿੰਨ ਕੁ ਵਜੇ।
ਹਾਂ, ਜੇ ਜੂਰਾ ਪਾਤੀ ਵਧੀਆ।
ਅਤੇ ਜੇਰ ਜੇਰ ਜੂਰ
ਮੁੜ ਕੇ ਸੱਤ ਕੁ ਵਜੇ ਅਸੀਂ ਚੋਈ ਆ, ਖਾਲੀ ਸ਼ਾਮੀ ਵੀ ਨਹੀਂ ਕੀਤੀ, ਸਵੇਰੇ ਕਿਲੋ ਕੁ ਛੱਡੀ ਥੱਲੇ।
ਹਾਂਜੀ, ਠੀਕ ਆ,
ਹਾਂ, ਚਵਾਈ ਚੁਈ ਬਹੁਤ ਚੰਗੀ, ਥਣ ਚੰਗਾ ਲੱਗਾ ਨਾ।
ਬਿਲਕੁਲ। ਅਤੇ ਸੂਆ ਭਾਜੀ ਕਿੰਨਵਾਂ ਹੈ?
ਸੂਆ ਉਹ ਤਾਂ ਦੂਜਿਆਂ ਦੇ ਤੀਜਾ ਹੋਊਗਾ।
ਤਾਂ ਤੀਜਾ ਹੋ ਸਕਦਾ ਨਾ ਜੀ। ਆਹ ਦੇਖੋ ਜੀ, ਠੀਕ ਆ। ਆਹ ਥਣ ਹੈ ਦੋਸਤੋ, ਆਹ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਕਰੋ ਚੈੱਕ, ਆਹ ਦੇਖੋ ਵੀ, ਠੀਕ ਆ। ਥਣ ਤੁਹਾਨੂੰ ਪੂਰੇ ਮੋਟੇ ਗੋਲ ਥਣ ਆ, ਠੀਕ ਆ ਜੀ।
ਅੱਛੀ ਤੇ ਕਮਾਲ
ਅਤੇ ਚਵਾਈ ਜਿਹੜੀ ਦੋਸਤੋ ਨੋਰਮਲੀ ਇਹੋ ਜਿਹੇ ਪਸ਼ੂ ਚੰਗੀ ਕਰਵਾਉਂਦੇ ਆ, ਠੀਕ ਆ।
ਮੁੱਠੀ ਥਣ ਜਿਹੜਾ ਹਮੇਸ਼ਾ ਵਾਸਤੇ ਨਹੀਂ ਬਹਿੰਦਾ ਇਹ ਥਣ ਜਿਹੜਾ।
ਹਾਂਜੀ, ਠੀਕ ਆ। ਅਤੇ ਆਹ ਮਗਰ ਬੱਚਾ ਆ ਗਿਆ ਜੀ, ਇਹ ਫੀਮੇਲ ਆ ਨਾ ਜੀ, ਵੱਛੀ ਆ।
ਹਾਂਜੀ। ਹਾਂ, ਵੱਛੀ ਵੱਛੀ ਬਹੁਤ ਚੰਗੀ ਜਾਤ ਪਾਤ।
ਆਹ ਵੱਛੀ ਹੈਗੀ ਦੋਸਤੋ, ਠੀਕ ਆ, ਨਾੜੂ ਬੱਚੇ ਦੇ ਬਿਲਕੁਲ ਨਾਲ ਆ। ਕੱਲ੍ਹ ਸ਼ਾਮ ਦੀ ਜਿਹੜੀ ਆ ਤਿੰਨ ਕੁ ਵਜੇ ਦੀ ਸੂਈ ਆ ਵੈੜ, ਅਤੇ ਜੇਰ ਜੂਰ ਜਿਹੜੀ ਪ੍ਰੋਪਰ ਵਧੀਆ ਸੋਹਣੀ ਤਰ੍ਹਾਂ ਚੰਗੀ ਤਰ੍ਹਾਂ ਜੇਰ ਪੈ ਗਈ ਆ, ਠੀਕ ਆ। ਅਤੇ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ, ਮੀਡੀਅਮ ਹਾਈਟ ਤੁਸੀਂ ਮੰਨ ਲਓ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਅਤੇ ਵਹਿੜ ਪੂਰੀ ਚੰਗੀ ਆ, ਠੀਕ ਆ ਜੀ, ਲਹੂ ਪਿੱਤ ਵਾਲੀ ਆ। ਬਾਕੀ ਹੁਣ ਭਾਜੀ ਬੌਲਾ ਜਿਹੜਾ ਮੌਕੇ 'ਤੇ ਹਾਜ਼ਰ ਉਹ ਕਿੰਨਾ ਜੀ?
ਪੰਦਰਾਂ ਸੋਲਾਂ ਕਿਲੋ ਹੋਊਗਾ ਪੱਕਾ।
ਪੰਦਰਾਂ ਸੋਲਾਂ ਕਿਲੋ,
ਹਾਂਜੀ, ਸੋਲਾਂ ਕਿਲੋ ਦੇ ਲਗਭਗ ਪੱਕਾ ਹੋਊਗਾ।
ਠੀਕ ਆ ਜੀ। ਦੋ ਟਾਈਮ ਚਵਾਈ ਕੀਤੀ, ਮਤਲਬ ਕਿ ਪੂਰਾ ਇੰਨਾ ਕੁ ਕਾਊਂਟ ਹੋ ਗਿਆ ਜੀ।
ਦੋ ਦੋ ਟਾਈਮ ਦੋ ਟਾਈਮ ਹੋ ਗਈ ਚਵਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਚੈੱਕ ਤੇ ਖੋਲ ਕੇ ਮੈਂ ਬਾਈ ਨੂੰ ਕਹਿੰਦਾ ਵੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ ਤਸੱਲੀ ਦੇ ਨਾਲ। ਹਵਾਨੇ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਥਣ ਥੁਣ ਸੋਹਣਾ ਲੱਗਾ ਵੈੜ ਦੇ, ਤੇ ਬਾਕੀ ਤੁਸੀਂ ਚੰਗੀ ਤਰ੍ਹਾਂ ਜਿਹੜੀ ਆ ਆਪਣੀ ਨਿਗਾਹ ਦੇ ਵਿੱਚੋਂ ਕੱਢ ਕੇ ਫੇਰ ਜਿਹੜਾ ਸੰਪਰਕ ਕਰ ਲਿਓ, ਠੀਕ ਆ। ਠੀਕ ਹੈ ਜੀ, ਆਹ ਦੇਖੋ ਬਿਲਕੁਲ ਹਵਾਨੇ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋਹਣਾ ਹਵਾਨਾ ਹੈਗਾ ਵੈੜ ਦਾ, ਤੇ ਹਾਈਟ ਜਿਹੜੀ ਆ ਮੀਡੀਅਮ ਤੁਸੀਂ ਮੰਨ ਕੇ ਇਹ ਵੈੜ ਲੈ ਕੇ ਜਾ ਸਕਦੇ ਹੋ। ਕਰਮਾਂ ਵਾਲੀ ਨੇ ਬਹੁਤ ਵਧੀਆ ਜਿਹੜਾ ਹਵਾਨਾ ਲੇਵਾ ਤਿਆਰ ਕੀਤਾ, ਠੀਕ ਹੈ ਜੀ। ਬਾਕੀ ਆਹ ਥਣ ਦੀ ਕੁਆਲਿਟੀ ਆ, ਮੁੱਠੀ ਦਾ ਥਣ ਆ, ਮੋਟਾ ਥਣ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ, ਤੋਰ ਲਈਏ ਜੀ। ਤੇ ਵੀਡੀਓ ਨੂੰ ਜਿਹੜਾ ਦੋਸਤੋ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਪੂਰੀ ਇਨਫੋਰਮੇਸ਼ਨ ਤੇ ਪੂਰੀ ਵੀਡੀਓ ਦਿਖਾਉਣ ਦਾ ਤਾਂ ਫਾਇਦਾ ਜੇਕਰ ਤੁਸੀਂ ਪੂਰੀ ਵੀਡੀਓ ਦੇਖਣ ਤੋਂ ਬਾਅਦ ਕੰਟੈਕਟ ਕਰਦੇ ਹੋ, ਠੀਕ ਹੈ ਜੀ। ਫਿਰ ਕੋਈ ਨਾ ਕੋਈ ਚੀਜ਼ ਜਿਹੜੀ ਹੈਗੀ ਜਿੰਨੀ ਆਪਾਂ ਦਿਖਾਈ ਗਈ ਆ, ਜਿੰਨੀ ਪੁੱਛੀ ਆ ਚੀਜ਼ ਪੂਰੀ ਹੈ ਜਿਹੜੀ ਤੁਹਾਨੂੰ ਸਮਝ ਵਿੱਚ ਆ ਜਾਂਦੀ ਹੈ, ਠੀਕ ਹੈ। ਹਰ ਪਾਸਿਓਂ ਜਿਹੜੀ ਪੂਰੀ ਆ, ਕਿਸੇ ਪਾਸਿਓਂ ਜਿਹੜੀ ਖੁੰਝੀ ਨਹੀਂ ਹੈਗੀ ਵੈੜ, ਠੀਕ ਹੈ। ਤੇ ਇੱਕ ਭਾਜੀ ਬਲਵਿੰਦਰ ਸਿੰਘ ਜੀ, ਕਿੰਨੀ ਡਿਮਾਂਡ ਮੁੱਲ ਕੀ ਕੀਤਾ ਫਿਰ?
ਇਹਦੀ ਡਿਮਾਂਡ ਪਚਵੰਜਾ ਹਜ਼ਾਰ ਰੁਪਈਆ, ਮੌਕੇ ਤੇ ਕੋਈ ਮਾਨਤਾਨ ਜ਼ਰੂਰ ਕਰਾਂਗੇ।
ਪਚਵੰਜਾ ਚੋਂ ਜੀ?
ਹਾਂਜੀ, ਪਚਵੰਜਾ ਦੇ ਵਿੱਚ ਮਾਨਤਾਨ ਕਰਾਂਗੇ। ਹਾਂ, ਭਾਵੇਂ ਸੱਠ ਹਜ਼ਾਰ ਦੀ ਵੇਚ ਲਈਏ ਇੱਥੇ, ਭਾਵੇਂ ਬਾਹਰ ਦੀ ਵੇਚ ਲਈਏ, ਆਪਾਂ ਡਿਮਾਂਡ ਪਚਵੰਜਾ ਰੱਖੀ ਆ ਤੇ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ।
ਠੀਕ ਹੈ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਮਾਣ ਤਾਣ ਆ ਉਹ ਕੀਤਾ ਜਾਵੇਗਾ। ਪਹਿਲੇ ਨੰਬਰ ਵਾਲੀ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾਤੀ ਆ, ਠੀਕ ਆ। ਵੈੜ ਸਾਫ ਸੁਥਰੀ ਆ, ਹਰ ਪਾਸੇ ਥੱਲੇ ਵੀ ਸਫਾਈ ਪੂਰੀ ਆ, ਉੱਪਰੋਂ ਵੀ ਵੈੜ ਚੰਗੀ ਆ, ਠੀਕ ਆ। ਇਸ ਤੋਂ ਬਾਅਦ ਇੱਕੋ ਰੰਗ ਵੈੜ ਜਿਹੜੀ ਹੈਗੀ ਆ, ਕਾਲੇ ਰੰਗ ਦੀ ਵੈੜ ਹੈਗੀ ਆ ਐਚ ਐਫ ਦੀ, ਇਹ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਡੀ ਵੈੜ ਆ, ਕੱਦ ਕਾਠੀ ਪੂਰਾ ਹੈਗਾ ਵੈੜ ਦਾ, ਠੀਕ ਆ। ਆ ਕਰੋ ਚੈੱਕ ਜੀ, ਫੁੱਲ ਹਾਈਟ ਦੇ ਵਿੱਚ ਆ, ਲੈਂਥ ਵੀ ਪੂਰੀ ਆ। ਆਹ ਫੇਸ ਕੁਆਲਿਟੀ ਦੇਖ ਸਕਦੇ ਹੋ, ਆਹ ਠੀਕ ਹੈ ਜੀ। ਆਹ ਥਣ ਲੇਵਾ ਜੀ, ਠੀਕ ਆ, ਮੋਟਾ ਗੁੱਲ ਥਣ ਆ। ਬਾਕੀ ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਬਲਵਿੰਦਰ ਤੋਂ ਪੁੱਛ ਲੈਂਦੇ ਹਾਂ ਵੀ ਕੀ ਇਹਦੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ। ਬਾਕੀ ਆਹ ਬਾਡੀ ਸਟਰਕਚਰ ਆ ਦੋਸਤੋ, ਠੀਕ ਆ। ਵੱਡੀ ਵੈੜ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਇਹ ਮੰਨ ਕੇ ਆ ਸਕਦੇ ਤੁਸੀਂ ਵੱਡੀ ਕੱਦ ਕਾਠੀ ਦੀ ਆ, ਤਾਜ਼ੀ ਸੂਈ ਆ। ਪੁੱਛਦੇ ਆ ਕਿੰਨਾ ਕੁ ਸਮਾਂ, ਕਿੰਨੇ ਕੁ ਦਿਨ ਹੋ ਗਏ ਇਸ ਨੂੰ ਸੂਈ ਨੂੰ।
ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਇਸ ਦੂਜੇ ਨੰਬਰ ਵਾਲੀ ਇਹ ਵਹਿੜ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਕੱਲ ਰਾਤ ਦੀ ਸੂਈ ਆ।
ਰਾਤ ਦੀ ਹੈ ਨਾ ਜੀ?
ਹਾਂਜੀ ਹਾਂਜੀ, ਇਹ ਥੱਲੇ ਪੰਦਰਾਂ ਸੋਲਾਂ ਕਿਲੋ ਬੋਲਾ ਵੱਧ ਹੋਊਗਾ।
ਠੀਕ ਹੈ ਜੀ।
ਆਪਾਂ ਪੰਦਰਾਂ ਸੋਲਾਂ ਦੀ ਗਰੰਟੀ ਦਿਆਂਗੇ ਇਸ ਟਾਈਮ ਦੀ, ਹੋਵੇ ਭਾਵੇਂ ਵੱਧ।
ਠੀਕ ਆ।
ਇੱਕ ਨਾ ਸਫਰ ਸੁਫਰ ਦੇ ਨਾਲ ਕੱਲ ਦੀਆਂ ਕੁੱਸੀਆਂ ਪਈਆਂ ਹੋਣ, ਚਲੋ ਫਿਰ ਵੀ ਚਮਕੀਆਂ, ਇਹ ਨਹੀਂ ਕਿ ਏਡੀ ਗੱਲ ਆ ਤੇ ਪਰ ਰਾਤ ਬੈਠੀਆਂ ਬੁੱਠੀਆਂ ਦੀਆਂ ਜ਼ਿਆਦਾ ਕਰਕੇ ਤੇ ਹੁਣ ਇਹਨਾਂ ਵੀ ਚਲੋ ਚਮਕੀਆਂ ਅੱਗੇ ਨਾਲੋਂ।
ਹਾਂ। ਹੂੰ। ਠੀਕ ਆ। ਸੂਆ ਸੂਆ ਕਿੰਨਵਾਂ ਵੀਰ?
ਸਫਰ ਬਹੁਤ। ਇਹਦਾ ਦੂਜਾ ਸੂਆ।
ਦੂਜਾ ਨਾ, ਠੀਕ ਆ। ਦੂਜੇ ਸੂਆ ਜਿਹੜੀ ਦੋਸਤੋ ਦੂਜੇ ਨੰਬਰ ਤੇ ਮੈਂ ਤੁਹਾਨੂੰ ਦਿਖਾ ਰਿਹਾ ਬਲੈਕ ਵੈੜ ਦੂਜੇ ਨੰਬਰ ਤੇ।
ਇਹ ਪੂਰਾ ਲਹੂ ਲਹੂ ਮਾਰਨ ਮੈਲਾ ਮਾਰਦੀ ਆ।
ਹੂੰ, ਠੀਕ ਆ। ਅੱਜ ਸੁਬਾਹ ਹੀ ਸੂਈ ਕਿ ਕੱਲ ਰਾਤ ਦੀ ਆ?
ਇਹਨੇ ਕੱਲ ਰਾਤ ਦੀ, ਕੱਲ ਰਾਤ ਜੋਰ ਜੇ ਪਈ।
ਜੇਰ ਜੂਰ ਪ੍ਰੋਪਰ ਪੈ ਗਈ ਹੈ ਨਾ? ਹਾਂ, ਆਹ ਵੇਖੋ ਜੀ, ਆਹ ਦੇਖੋ ਥਣ, ਠੀਕ ਆ ਜੀ। ਵੀ ਚਾਰੇ ਥਣ ਜਿਹੜੇ ਦੋਸਤੋ ਤੁਸੀਂ ਵੇਖ ਸਕਦੇ ਹੋ ਚੌਂ ਪਾਸਿਓਂ ਵੀ ਹਰ ਪਾਸੇ ਵਿੱਥਾਂ ਵਿਰਲਾਂ ਜਿਹੜੀਆਂ ਪੂਰੀਆਂ ਨੇ। ਤੇ ਆਹ ਜਿਹੜੀ ਦੋਸਤੋ ਸਪੇਸ ਹੈਗੀ ਇਹ ਵਿੱਚ, ਠੀਕ ਆ। ਤੇ ਥਣ ਚਵਾਈ ਚੁਵਾਈ ਭਾਜੀ ਵਧੀਆ ਨਿਕਲੀ ਫਿਰ?
ਬਹੁਤ ਹੀ ਜ਼ਿਆਦੀ, ਬਹੁਤ
ਠੀਕ ਆ ਜੀ। ਇਹ ਵੀ ਖੋਲ ਕੇ ਦਿਖਾਈਏ ਜੀ ਵੀਰਾਂ ਨੂੰ।
ਗਰੰਟੀ ਵਾਲਾ ਮਾਲ ਹੈ ਕਿ।
ਹਾਂਜੀ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਬੱਚਾ ਹੀ ਨਾਲ ਤੁਸੀਂ ਵੇਖ ਸਕਦੇ ਹੋ, ਆਹ ਬੱਚਾ ਮੇਲ ਆ, ਠੀਕ ਆ ਜੀ, ਵੱਛਾ ਹੈ ਇਸ ਵੈੜ ਦੇ ਨੀਚੇ। ਬਿਲਕੁਲ ਕਾਲੇ ਰੰਗ ਦੇ ਵਿੱਚ ਆ ਦੋਸਤੋ, ਬਲੈਕ ਕਲਰ ਹੈਗਾ ਵੈੜ ਦਾ, ਕੱਦ ਕਾਠੀ ਉੱਚਾ ਹੈਗਾ, ਠੀਕ ਆ, ਵੱਡੇ ਕੱਦ ਕਾਠ ਦੀ ਵੈੜ ਆ। ਤੋਰ ਲਈਏ ਭਾਜੀ, ਠੀਕ ਆ ਜੀ। ਬਾਕੀ ਬਿਲਕੁਲ ਰਾਜੀ ਤੇ ਨਿੱਗਰ ਵੈੜ ਆ ਦੋਸਤੋ, ਠੀਕ ਆ। ਹਵਾਨੇ ਦੀ ਕੁਆਲਿਟੀ ਤੁਸੀਂ ਵੇਖੋਗੇ ਤੇ ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਆ ਪੂਰਾ ਤੇ ਵੱਡਾ ਲੇਵਾ ਹੈਗਾ, ਠੀਕ ਆ। ਤੇ ਹੁਣ ਹੀ ਪੰਦਰਾਂ ਚੌਦਾਂ ਪੰਦਰਾਂ ਦੇ ਦਰਮਿਆਨ ਜਿਹੜਾ ਦੋਸਤੋ ਪੰਦਰਾਂ ਸੋਲਾਂ ਦੇ ਦਰਮਿਆਨ ਜਿਹੜਾ ਪਈ ਜਾਂਦਾ ਵੀ ਬੌਲਾ ਹੈਗਾ, ਠੀਕ ਆ। ਆ ਕਰੋ ਚੈੱਕ ਵੀ ਬੈਕ ਸਾਈਡ ਤੋਂ, ਠੀਕ ਆ। ਭਾਜੀ ਬਲਵਿੰਦਰ ਸਿੰਘ ਜੀ, ਕਿੰਨੀ ਡਿਮਾਂਡ ਇਸ ਬੈਡ ਦੀ
ਇਹਦੀ ਸੰਧੂ ਸਾਹਿਬ ਡਿਮਾਂਡ ਤਾਂ ਗਾਂ ਤਾਂ ਭਾਵੇਂ ਪੈਂਹਠ ਹਜ਼ਾਰ ਦੀ ਵੇਚ ਦਈਏ, ਆਪਾਂ ਡਿਮਾਂਡ ਰੱਖੀਏ ਬਾਹਠ ਹਜ਼ਾਰ ਤੇ ਬਾਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਭੈਣ ਭਰਾਵਾਂ ਦਾ ਜ਼ਰੂਰ ਕਰਾਂਗੇ।
ਜੀ? ਬਾਹਠ ਦੇ ਵਿੱਚੋਂ।
ਹਾਂਜੀ,
ਵੈੜ ਵੱਡੇ ਕੱਦ ਕਾਠ ਦੀ ਹੈ ਦੋਸਤੋ, ਠੀਕ ਆ। ਬਾਕੀ ਕਈ ਵਾਰ ਹੁੰਦਾ ਵੀ ਵਿਖਾਉਣ ਦੇ ਵਿੱਚ ਵੀ ਕੋਈ ਨਿੱਕੀ ਫਰਕ ਰਹਿ ਸਕਦਾ ਤੇ ਕੋਈ ਦੱਸਣ ਦੇ ਵਿੱਚ ਵੀ। ਆਪਦੀ ਨਰਕ ਪਰਖ ਜਦੋਂ ਕਰਨ ਕਰਨ ਆਏ ਤੁਸੀਂ ਤਸੱਲੀ ਦੇ ਨਾਲ ਦੇਖ ਵੀ ਲੈਣੀ। ਵੈੜ ਵੱਡੇ ਕੱਦ ਕਾਠ ਦੀ ਆ, ਠੀਕ ਆ। ਦੁੱਧ ਜਿਹੜੀ ਆ, ਹਵਾਨੇ ਦੀ ਕੁਆਲਿਟੀ ਵੇਖੀਏ, ਬਿਲਕੁਲ ਚੰਗੀ ਸਾਫ ਸੁਥਰੀ ਵੈੜ ਆ, ਠੀਕ ਆ। ਥਣਾਂ ਤੋਂ ਲੈ ਕੇ ਜੇਕਰ ਆਪਾਂ ਗੱਲ ਕਰੀਏ ਬਾਡੀ ਸਟਰਕਚਰ ਦੀ, ਉੱਪਰੋਂ ਵੀ ਸਫਾਈ ਪੂਰੀ ਵੈੜ ਦੀ, ਨੀਚੋਂ ਹਵਾਨੇ ਦੇ ਪਾਸੇ ਵੀ ਪੂਰੀ ਸਫਾਈ ਆ, ਠੀਕ ਆ। ਤੇ ਬਾਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਡਿਮਾਂਡ ਆ, ਠੀਕ ਆ। ਬਾਹਠ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਉਹ ਮੌਕੇ ਦਾ ਹੈ, ਠੀਕ ਆ। ਆਹ ਕਰੋ ਚੈੱਕ ਜੀ।
ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਹੈ ਤੀਜੇ ਨੰਬਰ ਵਾਲੀ, ਇਹ ਵਹਿੜ ਗੱਭਣ ਆ, ਠੀਕ ਆ ਜੀ। ਖਾਸ ਤੌਰ ਤੇ ਜਿਹੜੇ ਵੀਰ ਨੇ ਕਿਸੇ ਨੇ ਗੱਭਣ ਵਹਿੜ ਖਰੀਦਣ ਤੇ ਕੋਈ ਚਾਹਵਾਨ ਹੁੰਦਾ, ਕੋਈ ਸੂਈ ਸਵਾਈ ਵਹਿੜ ਭਾਲਦੇ ਹੋ, ਇਹ ਗੱਭਣ ਵਹਿੜ ਆ, ਠੀਕ ਆ। ਇਹ ਵੀ ਵਿਕਾਊ ਆ। ਰੇਟ ਵੀਰ ਤੋਂ ਪੁੱਛ ਲੈਂਦੇ ਆ, ਹਿਸਾਬ ਕਿਤਾਬ ਪੁੱਛ ਲੈਂਦੇ ਵੀ ਦਿਨ ਕਿੰਨੇ ਕੁ ਹਜੇ ਲੈ ਜਾਊਗੀ। ਅੱਛਾ ਭਾਜੀ, ਇਹ ਵੀ ਗੱਭਣ ਵਹਿੜ ਆਪਣੇ ਕੋਲ ਆ ਗਈ ਜੀ ਦੂਜਣ।
ਹਾਂਜੀ, ਇਹ ਦੂਜਾ ਸੂਆ ਜੀ। ਹਾਂਜੀ, ਜਰਸੀ ਆ ਜਾਂਦੀ ਹੈ, ਰੈੱਡ ਹਾਊਸ ਨੂੰ ਆਖਦੇ।
ਹੂੰ ਬਿਲਕੁਲ ਜੀ, ਠੀਕ ਆ।
ਹਾਂਜੀ।
ਤੇ ਥੋੜ੍ਹੀ ਜਿਹੀ ਕ੍ਰੋਸ ਆ, ਜਰਸੀ ਦਾ ਪੱਖ ਵੀ ਹੈਗਾ ਵਿੱਚ।
ਹਾਂਜੀ ਕਰੋ। ਹਾਂ, ਜਰਸੀ ਦਾ।
ਤੇ ਵਹਿੜ ਜਿਹੜੀ ਦੋਸਤੋ ਤੁਸੀਂ ਪ੍ਰੋਪਰ ਵੇਖ ਸਕਦੇ ਹੋ, ਠੀਕ ਆ ਜੀ।
ਸੀਲ ਬਹੁਤ ਚੰਗੀ।
ਲਾਲ ਵਹਿੜ ਆ, ਵਿੱਚ ਵਾਈਟ ਡੱਬ ਹੈਗੇ ਆ। ਤੇ ਵਹਿੜ ਹਜੇ ਸੂਣ ਜਾ ਰਹੀ ਹੈ, ਢੁੱਕੀ ਆ ਬਿਲਕੁਲ, ਲੈ ਜੂ ਹਫਤਾ।
ਹਾਂ, ਹਫ਼ਤਾ ਲੈ ਜਾਣਾ ਇਹਨੇ। ਢਿੱਲ ਢੁੱਲ ਬੜੀ ਆ।
ਆਹ ਕਰੋ ਚੈੱਕ ਵੀ, ਢਿੱਲ ਢੁੱਲ ਪੂਰੀ ਆ, ਠੀਕ ਆ। ਤੇ ਇੱਕ ਹਫਤਾ ਹਜੇ ਸਮਾਂ ਲੈ ਜੂਗੀ। ਬਾਕੀ ਆ ਥਣਾ ਥੁਣਾ ਦੀ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ ਪੂਰੀ, ਆ ਕਰੋ ਚੈੱਕ,
ਹੜਾ।
ਆਹ ਦੇਖੋ, ਠੀਕ ਆ। ਇੱਕ ਹਫਤਾ ਹਜੇ ਸਮਾਂ ਲੈ ਜੂਗੀ ਤੇ ਸੂਆ ਦੂਜਾ, ਠੀਕ ਆ। ਬਾਕੀ ਆ ਫੇਸ ਤੋਂ ਦੇਖ ਲਓ, ਕਿਉਂਕਿ ਕਿਸੇ ਪਾਸਿਓਂ ਜਿਹੜੀ ਆ ਦੋਸਤੋ ਕੋਈ ਗੱਲਬਾਤ ਅਧੂਰੀ ਨਾ ਰਹਿ ਜੇ। ਆਹ ਦੇਖੋ, ਠੀਕ ਆ। ਤੇ ਬਾਕੀ ਭਾਜੀ ਮਿਲਕ ਦੀ ਗੱਲ ਕਰੀਏ, ਕੋਈ ਸੁਭਾਵਨਾ ਹੈਗੀ ਕਿੰਨਾ ਕੁ ਦੁੱਧ ਚਵਾ ਦੂਗੀ ਬੈੜ?
ਇਹਨੇ ਪਹਿਲਾਂ ਨੇ ਕੱਢਿਆ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਤੱਕ, ਠੀਕ ਹੈ ਜੀ,
ਹਾਂਜੀ, ਯਾਰ ਕਿ ਦੂਜੇ ਸੂਬੇ ਵਰਗੀ ਤੁਸੀਂ ਸਿਆਣੇ ਵੱਧ ਹੀ ਕੱਢੂਗੀ।
ਬਿਲਕੁਲ ਠੀਕ ਆ। ਬਾਕੀ ਚੌਦਾਂ ਪੰਦਰਾਂ ਕਿਲੋ ਜਿਹੜੀ ਦੋਸਤੋ ਬਾਈ ਜਾਂਦਾ ਵੀ ਪਹਿਲੇ ਸੂਏ ਦੀ ਜਿਹੜੀ ਆ ਦੁੱਧ ਦੀ ਜਿਹੜੀ ਮਾਤਰਾ ਰਹੀ ਆ, ਕਪੈਸਿਟੀ ਰਹੀ ਆ, ਠੀਕ ਆ। ਤੇ ਇਸ ਵਾਰ ਵੀ ਦੁੱਧ
ਇਹ ਵੀ ਚਾਰ ਪੰਜ ਬੜੀ ਦੁੱਧ ਵਾਲੀ ਨਿਕਲਦੀ ਹੈ।
ਠੀਕ ਚਾਰੂ ਚੂਰੂ ਚੰਗੀ ਹੈ।
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਐ ਰੱਜੀਆਂ ਪਈਆਂ ਵੇਖੋ ਤੁਹਾਡੇ ਸਾਹਮਣੇ।
ਹੂੰ ਬਿਲਕੁਲ ਜੀ। ਤੇ ਖੁੱਲ੍ਹ ਕੇ ਵੀਰ ਜੀ ਦਿਖਾ ਦਿਓ ਇਹ ਵੀ। ਇੱਕ ਗੱਭਣ ਵਹਿੜ ਆ ਦੋਸਤੋ, ਠੀਕ ਆ। ਬਾਕੀ ਕਈ ਵੀਰਾਂ ਦਾ ਸ਼ੌਂਕ ਹੁੰਦਾ, ਕਈ ਵੀਰਾਂ ਦਾ ਹੁੰਦਾ ਵੀ ਦੂਰੋਂ ਨੇੜਿਓਂ ਕੋਈ ਵੀਰ ਆਉਂਦਾ, ਨਾਲ ਗੱਭਣ ਤੇ ਨਾਲ ਕੋਈ ਸੱਜਰ ਪਾਉਣ ਦੀ ਵੀ ਇੱਛਾ ਹੁੰਦੀ ਹੈ। ਜਿਵੇਂ ਵੀ ਸੂਤ ਜਿਵੇਂ ਵੀ ਸੈੱਟ ਬਹਿੰਦਾ ਹੋਇਆ ਭੈਣ ਭਰਾਵਾਂ ਨੂੰ, ਉਸ ਹਿਸਾਬ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਹਵਾਨਾ ਵੇਖ ਲਓ, ਬਿਲਕੁਲ ਪੱਧਰ ਜਿਹੜਾ ਲੇਵਾ ਹੈਗਾ, ਠੀਕ ਆ। ਆ ਕਰੋ ਚੈੱਕ। ਹਾਂਜੀ ਕਮਾਲ ਗਏ ਜੀ।
ਠੀਕ ਆ। ਵਹਿੜ ਚੰਗੀ ਆ ਦੋਸਤੋ, ਠੀਕ ਆ। ਹਾਈਟ ਮੀਡੀਅਮ ਆ, ਨਿੱਗਰ ਵਹਿੜ ਆ, ਬਿਲਕੁਲ ਅੱਗੇ ਸੂਣ ਦੇ ਵਿੱਚ ਤਿਆਰੀ ਹੈਗੀ ਵਹਿੜ ਦੀ, ਠੀਕ ਆ। ਤਸੱਲੀ ਤੁਸੀਂ ਕਰਨੀ ਆ ਹਰ ਇੱਕ ਪਸ਼ੂ ਦੀ, ਜਿਸ ਥਾਂ ਤੋਂ ਆਪਾਂ ਪਸ਼ੂ ਦਿਖਾਉਣੇ ਆ ਤਸੱਲੀ ਤੁਹਾਡੀ ਆ। ਤੇ ਕਿਉਂਕਿ ਹਰ ਇੱਕ ਵੀਰ ਨੇ ਪੈਸੇ ਜਿਹੜੇ ਦੋਸਤੋ ਲਾਉਣੇ ਆ, ਇਨਵੈਸਟ ਕਰਨੇ ਆ ਪਸ਼ੂਆਂ ਤੇ, ਤਸੱਲੀ ਬੇਸ਼ੱਕ ਕਰਨ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ। ਇਹਦਾ ਭਾਜੀ ਰੇਟ ਕਿੰਨਾ ਸੀਗਾ?
ਸੰਧੂ ਸਾਹਿਬ, ਗਾਂ ਦਾ ਭਾਵੇਂ ਪਚਵੰਜਾ ਦੀ ਵੇਚ ਦਈਏ, ਆਪਾਂ ਡਿਮਾਂਡ ਇਹਦੀ ਬਵੰਜਾ ਹਜ਼ਾਰ ਦੇ ਵਿੱਚ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ, ਬਵੰਜਾ ਚੋਂ ਜੀ।
ਹਾਂਜੀ, ਬਵੰਜਾ ਨੂੰ ਮਾਨਤਾਨ ਜ਼ਰੂਰ ਭੈਣ ਭਰਾ ਦਾ ਕਰਾਂਗੇ।
ਠੀਕ ਆ, ਠੀਕ ਆ ਜੀ। ਬਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਡਿਮਾਂਡ ਬਾਈ ਦਾ ਵੀ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ ਤੇ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਇਹ ਵਹਿੜਾਂ ਸੀ ਅੱਜ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ, ਤਿੰਨ ਵਿਕਾਊ ਸੀਗੀਆਂ, ਠੀਕ ਆ। ਤਿੰਨੇ ਵਹਿੜਾਂ ਆਪਾਂ ਪ੍ਰੋਪਰ ਤੁਹਾਨੂੰ ਦਿਖਾਈਆਂ ਨੇ, ਦੋ ਸੂਈਆਂ ਸਵਾਈਆਂ ਨੇ ਜਿਹੜੀਆਂ ਕਿ ਬੌਲੇ ਦੇ ਵਿੱਚ ਚੱਲਣ ਡਈਆਂ ਨੇ, ਕੋਈ ਇੱਕ ਇੱਕ ਦਿਨ ਦੀਆਂ ਜਿਹੜੀਆਂ ਸੂਈਆਂ ਨੇ, ਠੀਕ ਆ। ਬਾਕੀ ਤਸੱਲੀ ਤੁਸੀਂ ਕਰ ਲਿਓ ਬੌਲੇ ਦੇ ਵਿੱਚ ਚਵਾਈ ਕਰਕੇ। ਜੇਕਰ ਕੋਈ ਵੀਰ ਔਨਲਾਈਨ ਖਰੀਦਦਾ ਤੇ ਤੁਹਾਡੀ ਤੇ ਬਾਈ ਬਲਵਿੰਦਰ ਸੰਧੂ ਦੀ ਜਿਹੜੀ ਆਪਸੀ ਇੱਕ ਦੂਜੇ ਉੱਪਰ ਜਿਹੜੀ ਆ ਜ਼ਿੰਮੇਵਾਰੀ ਕਹਿ ਲਓ, ਚਾਹੇ ਆਪ ਵਿਸ਼ਵਾਸ ਕਹਿ ਲਓ, ਠੀਕ ਆ ਜੀ।
ਗਰੰਟੀ ਵਾਲਾ ਮਾਲ ਹੈ ਜੀ, ਗਰੰਟੀ ਵਾਲਾ ਮਾਲ ਹੈ।
ਤੇ ਗਰੰਟੀ ਵਾਲਾ ਮਾਲ ਵੀਰਾਂ ਦਾ ਵੀ ਗਰੰਟੀ ਵਾਲਾ ਮਾਲ ਆ, ਕੋਈ ਘਰ ਬੈਠੇ ਵੀ ਜੇਕਰ ਮੰਗਾਉਂਦਾ ਤੇ ਜੋ ਦੱਸਿਆ ਜਾਊਗਾ ਤਾਂ ਵੀ ਉਹ ਨਿਕਲੂਗਾ, ਠੀਕ ਆ। ਸੋ ਉਹ ਤੁਹਾਡਾ ਆਪਣਾ ਫੈਸਲਾ। ਬਾਕੀ ਤੁਸੀਂ ਜਿਹੜੇ ਮੇਰੇ ਅਕੋਰਡਿੰਗ ਦੇਖੋ ਤਾਂ ਪ੍ਰੈਫਰੈਂਸ ਜਿਹੜੀ ਹੈਗੀ ਆ ਪਹਿਲਾਂ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰਨ ਤੋਂ ਬਾਅਦ ਫਿਰ ਪਸ਼ੂ ਖਰੀਦ ਸਕਦੇ ਹੋ। ਬਾਕੀ ਹਵਾਨੇ ਵੱਲੋਂ ਸਫਾਈਆਂ ਸਫੂਈਆਂ ਪੂਰੀਆਂ ਹੈਗੀਆਂ ਨੇ, ਉੱਪਰੋਂ ਵੀ ਸਟਰਕਚਰ ਵੀ ਵੇਖੀਏ ਚੰਗੇ ਸੋਹਣੇ ਥਣ ਹਵਾਨੇ ਹੈਗੇ ਵੈੜਾਂ ਦੇ, ਠੀਕ ਆ। ਬਾਕੀ ਨੰਬਰ ਜਿਹੜੇ ਆ ਜਿਨ੍ਹਾਂ 'ਤੇ ਤੁਸੀਂ ਕੰਟੈਕਟ ਕਰਨਾ ਉਹ ਵੀ ਆਪਾਂ ਬਾਈ ਤੋਂ ਲੈ ਕੇ ਜਿਹੜੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ, ਪੁੱਛ ਲਾਂਗੇ ਕੀ ਨੰਬਰ ਹੈਗੇ। ਹਾਂਜੀ ਭਾਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਇਹ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ, ਠੀਕ ਹੈ ਜੀ। ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ 'ਤੇ ਤੁਸੀਂ ਜਿਹੜਾ ਦੋਸਤੋ ਸੰਪਰਕ ਕਰਕੇ ਬਾਈ ਬਲਵਿੰਦਰ ਸਿੰਘ ਨਾਲ ਗੱਲਬਾਤ ਕਰ ਸਕਦੇ ਹੋ।
ਇਕਿਆਸੀ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।